ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡੇ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਤੁਹਾਨੂੰ ਅੱਜ ਇੱਕ ਹੋਰ ਪਿਆਰੀ ਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕਹਾਣੀ ਇੱਕ ਕਾਲੀ ਚਿੜੀ ਤੇ ਉਸ ਦੇ ਆਲ੍ਹਣੇ ਦੀ ਕਹਾਣੀ ਹੈ। ਇੱਕ ਵੱਡੇ ਅਤੇ ਸੰਘਣੇ ਜੰਗਲ ਵਿੱਚ, ਜਿੱਥੇ ਰੁੱਖਾਂ ਦੀ ਹਰਿਆਲੀ ਦੂਰੋਂ ਹੀ ਨਜ਼ਰ ਆਉਂਦੀ ਸੀ, ਇੱਕ ਛੋਟੀ ਜਿਹੀ ਕਾਲੀ ਚਿੜੀ ਉੱਥੇ ਰਹਿੰਦੀ ਸੀ। ਉਹ ਬਹੁਤ ਹੀ ਸੁੰਦਰ ਸੀ। ਕਾਲੇ ਚਮਕਦੇ ਉਸ ਦੇ ਫੰਘ, ਤਿੱਖੀ ਚੁੰਝ ਤੇ ਚਮਕਦਾਰ ਅੱਖਾਂ। ਉਹ ਸਦਾ ਖੁਸ਼ ਰਹਿੰਦੀ ਸੀ ਤੇ ਜੰਗਲ ਦੇ ਹੋਰਾਂ ਪੰਛੀਆਂ ਨਾਲ ਵੀ ਮਿਲ ਜੁਲ ਕੇ ਰਹਿੰਦੀ ਸੀ। ਇੱਕ ਦਿਨ ਜਦ ਉਹ ਚਿੜੀ ਆਸਮਾਨ ਵਿੱਚ ਉੱਡ ਰਹੀ ਸੀ, ਉਸ ਨੇ ਸੋਚਿਆ ਕਿ ਹੁਣ ਸਮਾਂ ਖਰਾਬ ਆ ਗਿਆ ਏ। ਹੁਣ ਉਹ ਸਮਾਂ ਆ ਗਿਆ ਏ ਕਿ ਉਸ ਨੂੰ ਲੱਗਦਾ ਸੀ ਕਿ ਹੁਣ ਬਹੁਤ ਹੀ ਜ਼ਿਆਦਾ ਜਲਦੀ ਹਨੇਰਾ ਹੋ ਜਾਂਦਾ ਏ। ਉਸ ਨੇ ਸੋਚਿਆ ਕਿ ਹੁਣ ਉਸ ਨੂੰ ਹਨੇਰਾ ਜ਼ਿਆਦਾ ਹੋਣ ਲੱਗ ਪਿਆ ਏ ਆਪਣਾ ਚੋਗਾ ਲੱਭਦੇ ਲੱਭਦੇ। ਉਸ ਨੇ ਕਿਹਾ ਵੀ ਹੁਣ ਮੈਨੂੰ ਆਪਣਾ ਇੱਕ ਛੋਟਾ ਜਿਹਾ ਘਰ ਬਣਾ ਲੈਣਾ ਚਾਹੀਦਾ ਏ, ਆਪਣਾ ਆਲ੍ਹਣਾ ਬਣਾ ਲੈਣਾ ਚਾਹੀਦਾ ਏ। ਉਹ ਆਲ੍ਹਣਾ ਬਣਾਉਣ ਲਈ ਉਸਨੇ ਜੰਗਲ ਦੇ ਬਹੁਤ ਸਾਰੇ ਕੋਨੇ ਦੀ ਖੋਜ ਕੀਤੀ। ਆਖਿਰਕਾਰ ਉਸ ਨੂੰ ਇੱਕ ਉੱਚਾ ਅਤੇ ਮਜ਼ਬੂਤ ਦਰੱਖਤ ਲੱਭਿਆ, ਜਿਸ ਦੀਆਂ ਟਹਿਣੀਆਂ ਬਹੁਤ ਹੀ ਸੰਘਣੀਆਂ ਤੇ ਸੁਰੱਖਿਅਤ ਸਨ। ਕਾਲੀ ਚਿੜੀ ਨੇ ਤਨ ਮਨ ਤੇ ਧਨ ਲਗਾ ਕੇ ਆਲ੍ਹਣਾ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਹ ਚੰਗੀ ਤਰ੍ਹਾਂ ਮਜ਼ਬੂਤ ਟਹਿਣੀਆਂ, ਸੁੱਕੀਆਂ ਪੱਤੀਆਂ ਅਤੇ ਨਰਮ ਰੂਹਲੇ ਤਣੇ ਤੇ ਹੋਰ ਵਸਤੂਆਂ ਲੈ ਕੇ ਆਈ। ਉਸਨੇ ਆਪਣਾ ਆਲ੍ਹਣਾ ਬਹੁਤ ਹੀ ਪਿਆਰ ਨਾਲ ਬਣਾਇਆ ਤਾਂ ਕਿ ਭਵਿੱਖ ਵਿੱਚ ਉਸ ਦੇ ਬੱਚੇ ਵੀ ਇੱਥੇ ਆਰਾਮ ਨਾਲ ਰਹਿ ਸਕਣ। ਇਸ ਦੌਰਾਨ ਜੰਗਲ ਦੇ ਹੋਰ ਪੰਛੀਆਂ ਨੇ ਵੀ ਉਸ ਦੀ ਮਦਦ ਕੀਤੀ। ਇੱਕ ਤੋਤਾ, ਜੋ ਚਿੜੀ ਦਾ ਚੰਗਾ ਦੋਸਤ ਸੀ, ਉਸ ਨੇ ਵੀ ਉਸ ਨੂੰ ਸਮੱਗਰੀ ਇਕੱਠੀ ਕਰਨ ਵਿੱਚ ਮਦਦ ਕੀਤੀ। ਇੱਕ ਗਿੱਦੜ, ਜੋ ਆਮ ਤੌਰ 'ਤੇ ਚਲਾਕ ਮੰਨਿਆ ਜਾਂਦਾ ਸੀ, ਉਸ ਨੇ ਵੀ ਆ ਕੇ ਦੱਸਿਆ ਕਿ ਆਲ੍ਹਣੇ ਨੂੰ ਇਸ ਤਰ੍ਹਾਂ ਤਿਆਰ ਕਰੋ। ਇਸ ਤਰ੍ਹਾਂ ਸਾਰੇ ਜੀਵਾਂ ਨੇ ਉਸ ਦੀ ਮਦਦ ਕੀਤੀ। ਕੁਝ ਹਫ਼ਤਿਆਂ ਬਾਅਦ ਕਾਲੀ ਚਿੜੀ ਨੇ ਆਪਣੇ ਆਲ੍ਹਣੇ ਵਿੱਚ ਚਾਰ ਨਿੱਕੇ ਨਿੱਕੇ ਅੰਡੇ ਦਿੱਤੇ। ਉਹ ਹਰ ਰੋਜ਼ ਉਹਨਾਂ ਦੀ ਦੇਖਭਾਲ ਕਰਦੀ, ਉਹਨਾਂ ਨੂੰ ਗਰਮੀ ਦਿੰਦੀ ਤੇ ਖਤਰੇ ਤੋਂ ਬਚਾਉਂਦੀ। ਇੱਕ ਦਿਨ ਜਦ ਸਵੇਰ ਦੀ ਰੌਸ਼ਨੀ ਆਲ੍ਹਣੇ ਵਿੱਚ ਦਾਖਲ ਹੋ ਰਹੀ ਸੀ, ਉਹ ਅੰਡੇ ਫੁੱਟਣ ਲੱਗ ਪਏ।
ਉਹਨਾਂ ਵਿੱਚੋਂ ਚਾਰ ਪਿਆਰੇ ਜਿਹੇ ਨਿੱਕੇ-ਨਿੱਕੇ ਬੱਚੇ ਬਾਹਰ ਆ ਗਏ। ਕਾਲੀ ਚਿੜੀ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਉਹਨਾਂ ਦੀ ਮਾਂ ਬਣ ਚੁੱਕੀ ਸੀ ਤੇ ਉਹ ਹੁਣ ਉਹਨਾਂ ਦਾ ਸਾਰਾ ਕੰਮ ਕਰਦੀ। ਉਸ ਦਾ ਸਭ ਤੋਂ ਵੱਡਾ ਕੰਮ ਉਹਨਾਂ ਦੀ ਪਰਵਰਿਸ਼ ਕਰਨਾ ਸੀ। ਜਿਵੇਂ-ਜਿਵੇਂ ਬੱਚੇ ਵੱਡੇ ਹੋ ਰਹੇ ਸਨ, ਕਾਲੀ ਚਿੜੀ ਨੂੰ ਹਮੇਸ਼ਾ ਚਿੰਤਾ ਰਹਿੰਦੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਖਤਰਾ ਨਾ ਹੋ ਜਾਵੇ। ਇੱਕ ਦਿਨ ਜਦ ਉਹ ਦੂਰ ਦਾਣਾ ਚੁਗਣ ਲਈ ਗਈ ਹੋਈ ਸੀ, ਇੱਕ ਵੱਡਾ ਗਿੱਧ ਆਲ੍ਹਣੇ ਦੇ ਨੇੜੇ ਆ ਗਿਆ। ਗਿੱਧ ਨੇ ਸੋਚਿਆ ਕਿ ਇਹ ਤਾਂ ਬੱਚੇ ਛੋਟੇ-ਛੋਟੇ ਨੇ, ਉਸ ਨੂੰ ਆਸਾਨੀ ਨਾਲ ਇਹਨਾਂ ਦਾ ਸ਼ਿਕਾਰ ਕਰਨਾ ਮਿਲ ਜਾਵੇਗਾ। ਪਰ ਜਦ ਕਾਲੀ ਚਿੜੀ ਵਾਪਸ ਆਈ, ਉਸਨੇ ਗਿੱਧ ਨੂੰ ਆਪਣੇ ਆਲ੍ਹਣੇ ਕੋਲ ਵੇਖ ਕੇ ਇੱਕ ਹੋਰ ਵੱਡੀ ਚੀਕ ਮਾਰੀ। ਹੋਰ ਪੰਛੀਆਂ ਨੇ ਵੀ ਆ ਕੇ ਗਿੱਧ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ। ਆਖਿਰਕਾਰ ਸਾਰੇ ਪੰਛੀਆਂ ਦੀ ਲਗਾਤਾਰ ਕੋਸ਼ਿਸ਼ ਕਰਨ ਦੇ ਨਾਲ ਗਿੱਧ ਹਾਰ ਮੰਨ ਗਿਆ ਅਤੇ ਉੱਥੋਂ ਉੱਡ ਗਿਆ। ਕੁਝ ਹਫ਼ਤਿਆਂ ਬਾਅਦ ਬੱਚੇ ਉੱਡਣ ਦੀ ਕੋਸ਼ਿਸ਼ ਕਰਨ ਲੱਗ ਪਏ। ਮਾਂ ਚਿੜੀ ਨੇ ਉਹਨਾਂ ਨੂੰ ਉੱਡਣ ਦੇ ਕਈ ਢੰਗ ਸਿਖਾਏ। ਪਹਿਲਾਂ-ਪਹਿਲਾਂ ਤਾਂ ਉਹ ਡਰਦੇ ਰਹੇ, ਪਰ ਜਲਦੀ ਹੀ ਉਹਨਾਂ ਨੇ ਆਪਣੀ ਹਿੰਮਤ ਕਰ ਲਈ। ਇੱਕ ਦਿਨ ਉਹ ਸਭ ਆਸਮਾਨ ਵਿੱਚ ਉੱਚੇ ਉੱਡ ਗਏ। ਕਾਲੀ ਚਿੜੀ ਆਪਣੇ ਬੱਚਿਆਂ ਨੂੰ ਆਜ਼ਾਦ ਦੇਖ ਕੇ ਬਹੁਤ ਖੁਸ਼ ਹੋਈ। ਉਹ ਜਾਣਦੀ ਸੀ ਕਿ ਉਹ ਹੁਣ ਆਪਣੇ ਰਾਹ 'ਤੇ ਚੱਲਣ ਲਈ ਤਿਆਰ ਹਨ। ਇਸ ਤਰ੍ਹਾਂ ਕਾਲੀ ਚਿੜੀ ਦੀ ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਮਿਹਨਤ, ਪ੍ਰੇਮ ਅਤੇ ਹਿੰਮਤ ਨਾਲ ਕੋਈ ਵੀ ਕੰਮ ਸੁੰਦਰ ਬਣਾਇਆ ਜਾ ਸਕਦਾ ਹੈ। ਜੰਗਲ ਵਿੱਚ ਹੁਣ ਵੀ ਕਦੇ-ਕਦੇ ਕਾਲੀ ਚਿੜੀ ਆਪਣੇ ਆਲ੍ਹਣੇ ਨੂੰ ਵੇਖਣ ਆਉਂਦੀ ਸੀ, ਜਿੱਥੇ ਇੱਕ ਵਾਰ ਉਸਨੇ ਆਪਣੇ ਬੱਚਿਆਂ ਨੂੰ ਜਨਮ ਦਿੱਤਾ ਅਤੇ ਉਹਨਾਂ ਨੂੰ ਆਜ਼ਾਦ ਹੋਣ ਤੱਕ ਪਾਲਿਆ। ਤੇ ਉਹ ਚਿੜੀ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ ਤੇ ਜੰਗਲ ਦੇ ਬਾਕੀ ਸਾਰੇ ਪੰਛੀ ਵੀ ਚਿੜੀ ਦੇ ਬਹੁਤ ਵਧੀਆ ਦੋਸਤ ਸਨ। ਇਸ ਤਰ੍ਹਾਂ ਚਿੜੀ ਕਈ ਵਾਰੀ ਆਉਂਦੀ ਤੇ ਆਪਣੇ ਆਲ੍ਹਣੇ ਵਿੱਚ ਆਉਂਦੀ ਤੇ ਸਾਰੇ ਪੰਛੀਆਂ ਨੂੰ ਮਿਲ ਕੇ ਜਾਂਦੀ। ਫਿਰ ਕਾਫੀ ਸਮਾਂ ਬੀਤਿਆ। ਇੱਕ ਵਾਰੀ ਫਿਰ ਚਿੜੀ ਨੇ ਆਪਣੇ ਉਸੇ ਆਲ੍ਹਣੇ ਵਿੱਚ ਛੋਟੇ-ਛੋਟੇ ਅੰਡੇ ਦਿੱਤੇ ਤੇ ਫਿਰ ਤੋਂ ਉਸਨੇ ਆਪਣੇ ਆਂਡਿਆਂ ਨੂੰ ਪਹਿਲਾਂ ਦੀ ਤਰ੍ਹਾਂ ਉਹਨਾਂ ਦੀ ਦੇਖਭਾਲ ਕਰਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਚਿੜੀ ਹੁਣ ਫਿਰ ਆਪਣੇ ਆਲ੍ਹਣੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀ।
ਤੇ ਅੱਜ ਦੀ ਇਹ ਕਹਾਣੀ ਤੁਹਾਨੂੰ ਜੇ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ।